ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਕੋਟਿ ਕੋਟਿ ਪ੍ਰਣਾਮ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੁਸੀਂ ਸਾਰੇ ਜਾਣਦੇ ਹੀ ਹੋ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆ ਦੋ ਮਹੀਨਿਆਂ ਦੇ ਵਿੱਚ ਵਿੱਚ ਆਪਣਾ ਪੂਰਾ ਪਰਿਵਾਰ ਵਾਰ ਦਿੱਤਾ ਸੀ। ਉਹਨਾਂ ਨੇ ਤਾਂ ਆਪਣੇ ਉੱਪਰ ਦੀ ਵਾਰਿਆ ਸੀ, ਪਰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ, ਇਨਸਾਨ ਜੂਨੀ ਦੇ ਵਿੱਚ ਆਪਾਂ ਨੂੰ ਵਾਹਿਗੁਰੂ ਜੀ ਨੇ ਭੇਜਿਆ, ਆਪਾਂ ਦਸ ਮਿੰਟ, ਅੱਧਾ ਘੰਟਾ, ਘੰਟਾ ਵਾਹਿਗੁਰੂ ਜੀ ਦੀ ਯਾਦ ਦੇ ਵਿੱਚ ਵੀ ਨਹੀਂ ਕੱਢ ਸਕਦੇ। ਆਪਾਂ ਇੰਨੇ ਹੰਕਾਰੀ ਹੋ ਗਏ ਆ ਕਿ ਆਪਾਂ ਕਹਿੰਦੇ ਆ ਵੀ ਰੱਬ ਕੀ ਆ। ਆਪਾਂ ਗੁਰਬਾਣੀ ਪੜ੍ਹਨ ਨੂੰ ਵੀ ਤਿਆਰ ਨਹੀਂ ਹੈਗੇ। ਆਪਾਂ ਹੋਰ ਪਾਸੇ ਹਰ ਇੱਕ ਚੀਜ਼ ਤੇ ਵਿਸ਼ਵਾਸ ਕਰ ਲਾਂਗੇ, ਪਰ ਗੁਰਬਾਣੀ ਤੇ ਵਿਸ਼ਵਾਸ, ਗੁਰਬਾਣੀ ਤੇ ਨੁਕਤਾਚੀਨੀ, ਗੁਰਬਾਣੀ ਤੇ ਹਰ ਟਾਈਮ ਤੋਂ ਕਰਦੇ ਹਾਂ। ਅੱਜ ਮਨ ਬਹੁਤ ਉਦਾਸ ਵੀ ਸੀ ਤੇ ਸੋਚਿਆ ਸਾਰੇ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਦੇ ਲੜ ਲਾਉਣ ਦਾ ਉਪਰਾਲਾ ਕੀਤਾ ਜਾਵੇ ਫਿਰ ਤੋਂ, ਕਿਉਂਕਿ ਗੁਰਬਾਣੀ ਦੇ ਵਿੱਚ ਜਦੋਂ ਆਪਾਂ ਅਰਦਾਸ ਕਰਦੇ ਹਾਂ, ਉਸ ਟਾਈਮ ਵੀ ਅਰਦਾਸ ਦੇ ਵਿੱਚ ਵੀ ਆਉਂਦਾ ਹੈ ਕਿ ਇੱਕ ਦਿਨ ਇਹ ਹੋਣਾ ਹੀ ਹੋਣਾ ਹੈ ਕਿ ਜਿੰਨੇ ਵੀ ਆਪਾਂ ਵਿਛੜੇ ਹੋਏ ਆ, ਵਾਹਿਗੁਰੂ ਜੀ ਦੀ ਸ਼ਰਨ ਦੇ ਵਿੱਚ ਆਉਣਾ ਹੀ ਪੈਣਾ। ਗੁਰੂ ਤੇਗ ਬਹਾਦਰ ਜੀ ਇੰਨੇ ਠੰਡੇ ਸੁਭਾਅ ਦੇ, ਇੰਨੇ ਨਿਮਰਤਾ ਦੇ ਸੁਭਾਅ ਦੇ ਸੀਗੇ ਕਿ ਉਹਨਾਂ ਨੇ ਖੁਦ ਜਾ ਕੇ ਹਿੰਦੂਆਂ ਦੇ ਵਾਸਤੇ, ਜਦੋਂ ਕਿ ਤੁਸੀਂ ਦੇਖਿਆ ਹੀ ਹੈ ਵੀ ਉਹਨਾਂ ਦੇ ਜੰਜੂ ਲਾਹੇ ਜਾਂਦੇ ਸੀ, ਪਰ ਅੱਜ ਦਾ ਸਮਾਂ ਜਿਹੜਾ ਨਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਧਰਮਾਂ ਦੇ ਵਿੱਚ ਬਹੁਤ ਜ਼ਿਆਦਾ ਵਿਸ਼ਵਾਸ ਰੱਖਿਆ ਜਾਂਦਾ ਸੀ, ਧਰਮ ਦੇ ਪਿੱਛੇ ਆਪਦਾ ਸੀਸ ਤੱਕ ਦਿੱਤਾ। ਆਪਣੀ ਤੁਸੀਂ ਇਤਿਹਾਸ ਪੜ੍ਹ ਲਓ, ਹਰ ਇੱਕ ਚੀਜ਼ ਦੇ ਵਿੱਚ ਤੁਹਾਨੂੰ ਮਿਲੇਗਾ ਵੀ ਆਪਣਾ ਧਰਮ ਬਚਾਉਣ ਵਾਸਤੇ ਸੀਸ ਦਿੱਤਾ। ਭਾਈ ਮਨੀ ਸਿੰਘ ਜੀ ਹੋਰਾਂ ਨੇ, ਭਾਈ ਮਤੀ ਸਿੰਘ ਜੀ ਹੋਰਾਂ ਨੇ ਆਪਣੇ ਬੰਦ-ਬੰਦ ਕਟਾਤੇ, ਖੋਪੜੀਆਂ ਲਹਾਤੀਆਂ, ਖੱਲਾਂ ਲਹਾਤੀਆਂ, ਨਸ਼ੇ ਦੇ ਤੰਬਾਕੂ ਦੇ ਖੇਤ ਵਿੱਚੋਂ ਦੀ ਨਹੀਂ ਲੰਘੇ ਸੀ, ਭਾਈ ਸਾਹਿਬ ਦੀ ਪੂਰੀ ਚਮੜੀ ਉਧੇੜਤੀ ਸੀ। ਪਰ ਅੱਜ ਆਪਾਂ ਕੀ ਕਰ ਰਹੇ ਹਾਂ? ਇੱਕ ਸਿਰਫ ਆਪਾਂ ਗੁਰੂ ਸਾਹਿਬ ਜੀ ਦੀ ਬਾਣੀ ਨਹੀਂ ਪੜ੍ਹ ਸਕਦੇ, ਆਪਾਂ ਅੰਮ੍ਰਿਤ ਨਹੀਂ ਛਕ ਸਕਦੇ। ਕਹਿਣੀ ਤੇ ਕਥਨੀ ਵਿੱਚ ਬਹੁਤ ਫਰਕ ਹੈ। ਮੈਨੂੰ ਵੀ ਕਹਿ ਦਿੰਦੇ ਨੇ, ਭੈਣੇ ਤੂੰ ਹੋ ਕੇ ਵੀ ਟੋਟਕੇ ਕਿਉਂ ਦੱਸਦੀ ਐ, ਏਦਾਂ ਗੁਰਬਾਣੀ ਤੇ ਵਿਸ਼ਵਾਸ ਕਰ। ਵੀ ਇਹ ਕਹਿਣਾ ਬਹੁਤ ਆਸਾਨ ਹੈ ਜਿਹੜੇ ਮੈਨੂੰ ਕਹਿ ਦਿੰਦੇ ਹੋ ਨਾ ਤੁਸੀਂ। ਮੈਂ ਗੁਰਬਾਣੀ, ਮੈਂ ਤੁਹਾਡੇ ਨਾਲ ਵਾਅਦਾ ਕਰਕੇ ਮੈਂ ਕਦੇ ਵੀ ਅਜਿਹੀ ਵੀਡੀਓ ਨਹੀਂ ਪਾਉਂਗੀ, ਪਰ ਤੁਸੀਂ ਜਿੱਦਣ ਮੈਂ ਗੁਰਬਾਣੀ ਦੀ ਕੋਈ ਵੀਡੀਓ ਪਾ ਦਿੰਨੀ ਆ ਨਾ, ਤੁਸੀਂ ਇੰਨੇ ਕਿਰਤਘਣ ਹੋ ਨਾ, ਗੁਰਬਾਣੀ ਦੀ ਵੀਡੀਓ ਨੂੰ ਨਾ ਕਲਿੱਕ ਕਰਨਾ ਵੀ, ਮੈਂ ਸਾਰਿਆਂ ਨੂੰ ਨਹੀਂ ਕਹਿੰਦੀ, ਬਹੁਤ ਭੈਣ ਭਰਾ ਇਦਾਂ ਦੇ ਨੇ ਜਿਨ੍ਹਾਂ ਨੂੰ ਵਿਸ਼ਵਾਸ ਹੈ, ਜਿਹੜੇ ਕਿ ਸਵਾਸ ਸਵਾਸ ਸਿਮਰਦੇ ਆ। ਪਰ ਕਹਿੰਦੇ ਹੁੰਦੇ ਨੇ, ਜਿਹੜਾ ਕਹਿੰਦੇ ਖਾਲੀ ਭਾਂਡਾ ਹੁੰਦਾ ਨਾ, ਉਹ ਜ਼ਿਆਦਾ ਖੜਕਦਾ ਹੁੰਦਾ। ਪਹਿਲਾਂ ਆਪਦੇ ਅੰਦਰ ਝਾਤੀ ਮਾਰਿਆ ਕਰੋ ਵੀ ਅਸੀਂ ਕਿੰਨੇ ਕੁ ਗੁਰਸਿੱਖਾਂ ਪ੍ਰਤੱਖ ਹਾਂ, ਅਸੀਂ ਕਿੰਨੀ ਕੁ ਗੁਰਬਾਣੀ ਪੜ੍ਹਦੇ ਹਾਂ, ਅਸੀਂ ਕਿੰਨਾ ਕੁ ਗੁਰੂ ਸਾਹਿਬ ਜੀ ਤੇ ਵਿਸ਼ਵਾਸ ਕਰਦੇ ਹਾਂ।
ਕਿਉਂਕਿ ਇੱਕ ਚੰਗਾ ਟੀਚਰ ਹੁੰਦਾ ਹੈ ਨਾ ਜਿਹੜਾ, ਇੱਕ ਚੰਗਾ ਗੁਰੂ ਹੁੰਦਾ ਹੈ ਜਿਹੜਾ, ਇੱਕ ਚੰਗਾ ਮਾਂ-ਬਾਪ ਹੁੰਦਾ ਹੈ ਨਾ, ਉਹ ਆਪਣੇ ਬੱਚਿਆਂ ਨੂੰ, ਆਪਣੇ ਭੈਣ ਭਰਾਵਾਂ ਨੂੰ, ਆਪਣੇ ਜਿਵੇਂ ਕਿ ਚੰਗੇ ਗੁਰੂ ਹੁੰਦਾ ਉਹਦੇ ਸ਼ਿਸ਼ਯ ਲਾ ਲਓ, ਜਿਹੜੇ ਕਿ ਭੈਣ ਭਰਾ, ਜਿਵੇਂ ਕਿ ਤੁਸੀਂ ਮੇਰੇ ਨਾਲ ਜੁੜੇ ਹੋ, ਮੈਂ ਚਾਹੇ ਕਿਸੇ ਵੀ ਤਰੀਕੇ ਨਾਲ ਤੁਹਾਨੂੰ ਵਾਹਿਗੁਰੂ ਜੀ ਤੇ ਵਿਸ਼ਵਾਸ ਬੰਨਣ ਵਾਸਤੇ, ਇੱਕ ਮਾਂ ਹੈਗੀ, ਉਹ ਆਪਣੇ ਬੱਚੇ ਨੂੰ ਕਹਿੰਦੀ ਹੈ ਮੈਂ ਤੈਨੂੰ ਚਾਕਲੇਟ ਦੇਵਾਂਗੀ ਪੁੱਤ, ਤੂੰ ਆਹ ਐਂ ਕਰ, ਮੈਂ ਤੈਨੂੰ ਗਿਫਟ ਲੈ ਕੇ ਦੇਵਾਂਗੀ, ਤੂੰ ਆਹ ਐਂ ਕਰ, ਹਨਾ। ਇਹਦੇ ਵਿੱਚ ਇਹ ਥੋੜ੍ਹਾ ਹੈਗਾ ਵੀ ਉਹ ਮਾਂ ਗਲਤ ਹੈ। ਚਲੋ ਗੱਲਾਂ ਬਾਅਦ ਦੀਆਂ ਨੇਗੀਆਂ, ਗੁਰੂ ਸਾਹਿਬਾਂ ਦੇ ਅੱਗੇ ਅੱਗੇ ਇਤਿਹਾਸ ਜਿਵੇਂ ਕਿ ਛੋਟੇ ਸਾਹਿਬਜ਼ਾਦਿਆਂ ਦਾ, ਵੱਡੇ ਸਾਹਿਬਜ਼ਾਦਿਆਂ ਦਾ ਤੁਹਾਡੇ ਨਾਲ ਆਪਾਂ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਤੁਹਾਨੂੰ ਦਰਸ਼ਨ ਵੀ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਵਾਹਿਗੁਰੂ ਜੀ ਨੇ ਚਾਹਿਆ। ਤੇ ਅੱਜ ਗੁਰੂ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਹੈ। ਗੁਰੂ ਸਾਹਿਬ ਜੀ ਨੇ ਦਿੱਲੀ ਜਾ ਕੇ ਆਪਣਾ ਸੀਸ ਆਪਣੇ ਵਾਸਤੇ ਦਿੱਤਾ ਸੀ ਤੇ ਕਿਵੇਂ ਗੁਰਸਿੱਖਾਂ ਨੇ ਗੁਰੂ ਸਾਹਿਬ ਜੀ ਦੀ ਦੇਹ ਨੂੰ ਸੰਸਕਾਰ ਕੀਤਾ ਸੀ। ਅੱਜ ਕੱਲ੍ਹ ਦੇਖੋ, ਉਸ ਟਾਈਮ ਤਾਂ ਜ਼ਾਲਮਾਂ ਦਾ ਬਹੁਤ ਪਹਿਰਾ ਸੀ, ਅੱਜ ਕੱਲ੍ਹ ਆਪਾਂ ਆਜ਼ਾਦ ਹਾਂ, ਹਰ ਇੱਕ ਆਜ਼ਾਦ ਹੈ। ਵਾਹਿਗੁਰੂ ਜੀ ਨੇ ਆਪਾਂ ਨੂੰ ਕਿੰਨਾ ਕੁਛ ਦਿੱਤਾ। ਦੇਖੋ ਉਸ ਟਾਈਮ ਗੁਲਾਮੀ ਸੀ, ਅੱਜ ਆਪਾਂ ਆਜ਼ਾਦ ਹਾਂ। ਅਕਿਰਤ ਘਾਣਾ ਆਪਾਂ ਵਾਹਿਗੁਰੂ ਜੀ ਤੋਂ ਕੋਠੀਆਂ, ਕਾਰਾਂ, ਪੈਸਾ ਸਭ ਕੁਝ ਲੈ ਕੇ ਨਾ ਆਪਾਂ ਅਕਿਰਤ ਘਾਣਾ। ਜਿਹੜੇ ਭੈਣ ਭਰਾ ਗੁਰੂ ਸਾਹਿਬ ਜੀ ਦੇ ਵਿਸ਼ਵਾਸ ਕਰਦੇ ਨੇ, ਦੇਖੋ ਮੈਂ ਅਕਸਰ ਕਹਿੰਦੀ ਹਾਂ ਵੀ ਗੁਰੂ ਸਾਹਿਬ ਜੀ ਤੋਂ ਜੋ ਵੀ ਮੰਗੋਗੇ ਤੁਹਾਨੂੰ ਮਿਲੂਗਾ, ਪਰ ਸਭ ਤੋਂ ਮੇਨ ਚੀਜ਼ ਹੈ ਵਿਸ਼ਵਾਸ, ਸਾਦਾ ਪਿਆਰ। ਮੈਂ ਕਮੈਂਟ ਦੇ ਉੱਪਰ ਆਪਣੇ ਸੌਰੀ ਥੰਬਨੇਲ ਦੇ ਉੱਪਰ ਇੱਕ ਭੈਣ ਦਾ ਕਮੈਂਟ ਵੀ ਲਾਇਆ। ਉਹ ਭੈਣ ਗੁਰਬਾਣੀ ਤੇ ਬਹੁਤ ਵਿਸ਼ਵਾਸ ਕਰਦੇ ਨੇ। ਦੇਖੋ ਉਹਨਾਂ ਦੀ ਬੇਟੀ ਨੂੰ ਜੌਬ ਮਿਲ ਗਈ, ਉਹਨੂੰ ਬਹੁਤ ਟਾਈਮ ਹੋ ਗਿਆ ਮੇਰੇ ਨਾਲ ਜੁੜਿਆ ਨੂੰ, ਤੇ ਜੋ ਮੈਂ ਦੱਸਦੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਭੈਣ ਕਰਦੇ ਨੇ। ਠੀਕ ਹੈ, ਜਿਹੜੇ ਮੈਂ ਤੁਹਾਨੂੰ ਛੋਟੇ-ਮੋਟੇ ਟੋਟਕੇ ਵੀ ਦੱਸ ਦਿੰਦੀ ਹਾਂ, ਇਹ ਵੀ ਮੇਰਾ ਮਕਸਦ ਹੈ ਵੀ ਤੁਸੀਂ ਕਿਸੇ ਵੀ ਤਰੀਕੇ ਨਾਲ ਗੁਰਬਾਣੀ ਪੜ੍ਹੋ, ਕਿਉਂਕਿ ਕਹਿੰਦੇ ਹੁੰਦੇ ਨੇ ਕੋਈ ਪਤਾ ਨਹੀਂ ਕਿਸ ਚੀਜ਼ ਦੇ ਨਾਲ ਕਿਸ ਦਾ ਭਲਾ ਹੋ ਜਾਏ। ਇਹ ਆਪਣੇ ਘਰ ਦੇ ਵਿੱਚ ਗੁਰਬਾਣੀ ਪੜ੍ਹੋਗੇ, ਜਲ ਰੱਖ ਕੇ ਗੁਰਬਾਣੀ ਪੜ੍ਹੋਗੇ, ਉਹ ਵੀ ਤੁਹਾਨੂੰ ਫਾਇਦਾ ਹੀ ਮਿਲਣਾ ਹੈ। ਤੁਸੀਂ ਪਾਠ ਜਪਜੀ ਸਾਹਿਬ ਦਾ ਕਰੋਗੇ, ਚੌਪਈ ਸਾਹਿਬ ਦਾ ਕਰੋਗੇ, ਬ੍ਰਹਮ ਕਵਚ ਦਾ ਕਰੋਗੇ, ਕੁਛ ਵੀ ਤੁਸੀਂ ਬਾਣੀ ਪੜ੍ਹਦੇ ਹੋ, ਬਾਣੀ ਦਾ ਕਹਿੰਦੇ ਸਿਰਫ ਵਾਹਿਗੁਰੂ ਸਿਮਰਨ ਕਰ ਲਓ ਹਨਾ, ਉਹ ਵੀ ਤੁਹਾਨੂੰ ਉਤਾਰ ਦੇਗੀ। ਅੱਜ ਦੀ ਜਿਹੜੀ ਵੀਡੀਓ ਬਹੁਤ ਖਾਸ ਹੋਣ ਵਾਲੀ ਹੈ, ਧਿਆਨ ਨਾਲ ਸੁਣੀਂ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤੇ ਇੱਕ ਨਾ ਮੈਂ ਤੁਹਾਨੂੰ ਕਿਹਾ ਸੀਗਾ ਜਿਹੜਾ ਹਾਈਪ ਦਾ ਬਟਨ ਹੈ, ਨੀਚੇ ਲਾਈਕ, ਸ਼ੇਅਰ, ਕਮੈਂਟ ਆਉਂਦਾ ਹੈ ਨਾ, ਉੱਥੇ ਹਾਈਪ ਦਾ ਬਟਨ ਹੈ। ਕਈ ਭੈਣ ਭਰਾ ਨਾ ਹੈਪੀ ਸੁਣ ਗਿਆ, ਉਦੋਂ ਮੈਂ ਹੈਪੀ ਕਹਤਾ ਸੀ ਨਾ ਵੀ ਹੈਪੀ ਹੈਪੀ ਲਿਖ ਕੇ ਮੈਨੂੰ ਕਮੈਂਟ ਕਰ ਰਹੇ ਹੁਣ। ਹੈਪੀ ਨਹੀਂ ਮੈਂ ਕਿਹਾ ਸੀ ਲਿਖਣ ਨੂੰ, ਹਾਈਪ ਦਾ ਬਟਨ ਹੈ ਨੀਚੇ, ਉਹਨੂੰ ਕਲਿੱਕ ਕਰਿਆ ਕਰੋ, ਉਹਦੇ ਨਾਲ ਆਪਣੀ ਵੀਡੀਓ ਅੱਗੇ ਜਾਵੇਗੀ, ਹੋਰ ਭੈਣ ਭਰਾਵਾਂ ਨੂੰ ਵੀ ਮਿਲੇਗੀ। ਤੇ ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈ, ਦੇਖੋ ਇਹ ਮੇਰਾ ਇੱਕ ਤਰੀਕਾ ਲਾ ਲਓ, ਤੁਸੀਂ ਇਸ ਤਰੀਕੇ ਨਾਲ ਪੇਜ ਲੈ ਲੈਣਾ।
ਦੇਖੋ, ਇਸ ਚੀਜ਼ ਦੇ ਨਾਲ ਉਸ ਭੈਣ ਨੂੰ, ਜੋ ਕਿ ਮੈਂ ਗੁਰਬਾਣੀ ਦੱਸ ਦਿੰਦੀ ਹਾਂ ਤੁਹਾਨੂੰ ਵੀ ਐਦਾਂ ਲਿਖੋ, ਜਪਜੀ ਸਾਹਿਬ ਪੜ੍ਹੋ ਜਾਂ ਤੁਸੀਂ ਅਰਦਾਸ ਕਰੋ ਦੇਗ ਸਜਾ ਕੇ, ਕੁਛ ਮੈਂ ਤੁਹਾਨੂੰ ਦੱਸਦੀ ਹਾਂ। ਦੇਖੋ, ਭੈਣ ਨੇ ਵਿਸ਼ਵਾਸ ਕੀਤਾ, ਉਹਦੀ ਬੇਟੀ ਨੂੰ ਜੌਬ ਮਿਲ ਗਈ, ਹੁਣ ਉਹ ਬੇਟੇ ਵਾਸਤੇ ਅਰਦਾਸ ਕਰ ਰਹੇ ਨੇ। ਮੈਂ ਅੱਜ ਮੈਂ ਕਦੇ ਨਹੀਂ ਲਾਇਆ ਹੈਗਾ ਇਦਾਂ ਕਮੈਂਟ, ਮੈਂ ਅੱਜ ਸਪੈਸ਼ਲ ਲਗਾਇਆ। ਤੇ ਜਿਹੜਾ ਇਸ ਵੀਡੀਓ ਤੇ ਵਿਸ਼ਵਾਸ ਕਰਕੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖੂਗਾ, ਵਾਹਿਗੁਰੂ ਜੀ ਇੱਕ ਮਹੀਨੇ ਦੇ ਵਿੱਚ ਉਹਦੀ ਕੋਈ ਨਾ ਕੋਈ ਵੱਡੀ ਮਨੋਕਾਮਨਾ ਜ਼ਰੂਰ ਪੂਰੀ ਕਰਨਗੇ। ਕਰਨਾ ਕੀ ਹੈ ਤੁਸੀਂ ਨੇ ਅੱਜ? ਇਸ ਤਰੀਕੇ ਦਾ ਕੋਈ ਵੀ ਪਲੇਨ ਪੇਜ ਲੈ ਲੈਣਾ, ਇੱਕ ਪੈਨ ਲੈ ਲੈਣਾ। ਦੇਖੋ, ਇਹ ਇੱਕ ਵਾਹਿਗੁਰੂ ਜੀ ਦੀ ਯਾਦ ਦੇ ਵਿੱਚ ਸਿਰਫ ਦਸ ਮਿੰਟ, ਪੰਦਰਾਂ ਮਿੰਟ ਤੁਸੀਂ ਕੱਢ ਕੇ ਬੈਠਣਾ। ਜਿਵੇਂ ਆਪਣੇ ਕੋਈ ਮਰਗਤ ਹੋ ਜਾਂਦੀ ਹੈ ਨਾ, ਆਪਾਂ ਕਿੰਨਾ ਕਿੰਨਾ ਟਾਈਮ ਹਨਾ ਬੈਠਦੇ ਆ, ਤਾਂ ਤੁਸੀਂ ਅੱਧਾ ਘੰਟਾ, ਪੰਦਰਾਂ ਮਿੰਟ ਸਿਰਫ ਮੌਨ ਧਾਰ ਕੇ ਬੈਠਣਾ। ਇੱਕ ਪੇਜ ਤੇ ਕਾਪੀ ਆਪਣੇ ਕੋਲੇ ਰੱਖ ਲੈਣੀ ਇਸ ਤਰੀਕੇ ਨਾਲ। ਤਾਂ ਤੁਸੀਂ ਘੱਟੋ ਘੱਟ ਦਸ ਮਿੰਟ, ਪੰਜ ਮਿੰਟ, ਅੱਧਾ ਘੰਟਾ, ਜਿੰਨਾ ਤੁਹਾਡੇ ਤੋਂ ਹੋ ਸਕੇ, ਤਾਂ ਤੁਸੀਂ ਆਪਣੇ ਮਨ ਦੇ ਵਿੱਚ ਸਿਮਰਨ ਕਰਨਾ ਹੈ। ਸਿਮਰਨ ਕਿਵੇਂ ਕਰਨਾ ਹੈਗਾ? ਵਾਹਿਗੁਰੂ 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 ਵਾਹਿਗੁਰੂ। ਤੁਸੀਂ ਇਹ ਸੋਚੋ ਵੀ ਅਸੀਂ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਬੈਠੇ ਹਾਂ, ਹੋਰ ਸਾਡੇ ਕੋਲੇ ਕੋਈ ਨਹੀਂ। ਉਸ ਤੋਂ ਬਾਅਦ ਜਿੰਨਾ ਕੁ ਟਾਈਮ ਤੁਹਾਡਾ ਮਨ ਟਿਕੇਗਾ, ਤੁਸੀਂ ਇਸ ਚੀਜ਼ ਨੂੰ ਕਰਨਾ। ਉਸ ਤੋਂ ਬਾਅਦ ਤੁਸੀਂ ਇੱਕ ਪੇਜ ਲੈ ਲੈਣਾ, ਉਸ ਦੇ ਉੱਪਰ ਇੱਕ ਸੌ ਅੱਠ ਵਾਰ ਤੁਸੀਂ ਲਿਖਣਾ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ, ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ, ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ, ਇੱਕ ਸੌ ਅੱਠ ਵਾਰ ਲਿਖਣਾ। ਜਿਹੜਾ ਵੀ ਭੈਣ ਭਰਾ ਇਸ ਚੀਜ਼ ਨੂੰ ਕਰੇਗਾ ਨਾ, ਵਾਹਿਗੁਰੂ ਜੀ ਤੁਹਾਡੀ ਜ਼ਰੂਰ ਮਨੋਕਾਮਨਾ ਪੂਰੀ ਕਰਨਗੇ। ਇਹ ਇੱਕ ਆਪਣੀ ਇਹ ਸਮਝ ਲਓ ਵੀ ਤੁਸੀਂ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਇੱਕ ਸ਼ਰਧਾਂਜਲੀ ਲਾ ਲਓ, ਇੱਕ ਦਸ ਮਿੰਟ ਸਿਮਰਨ ਕਰਕੇ ਕਹਿੰਦੇ ਹੁੰਦੇ ਨੇ ਆਪਾਂ ਵਾਹਿਗੁਰੂ ਜੀ ਤੋਂ ਭੁੱਲਾਂ ਬਖਸ਼ਾ ਲਈਏ। ਫਿਰ ਤੁਸੀਂ ਇਸ ਪੇਜ ਨੂੰ ਇੱਕ ਮਹੀਨਾ ਸੰਭਾਲ ਕੇ ਰੱਖਣਾ ਹੈਗਾ, ਇੱਕ ਮਹੀਨਾ ਸੰਭਾਲ ਕੇ ਰੱਖਣਾ ਹੈਗਾ। ਉਸ ਤੋਂ ਬਾਅਦ ਇਸ ਨੂੰ ਜਲਾ ਦੇਣਾ, ਜਲਾ ਕੇ ਜਿਹੜੀ ਇਹਦੀ ਰਾਖ ਹੋਗੀ ਕਿਸੇ ਵੀ ਗਮਲੇ ਜਾਂ ਖੇਤ ਵਗੈਰਾ ਦੇ ਵਿੱਚ ਪਾ ਦੇਣੀ ਹੈ। ਪਹਿਲਾਂ ਤੁਸੀਂ ਸਿਮਰਨ ਕਰਨਾ ਜਿੰਨਾ ਵੀ ਟਾਈਮ ਹੋ ਸਕੋ, ਉਸ ਤੋਂ ਬਾਅਦ ਇੱਕ ਸੌ ਅੱਠ ਵਾਰ ਇਹ ਚੀਜ਼ ਲਿਖਣੀ ਹੈ। ਫਿਰ ਇੱਕ ਆਨੰਦ ਸਾਹਿਬ ਜੀ ਦਾ ਪਾਠ ਕਰਨਾ ਹੈ। ਜਿਹੜੇ ਭੈਣ ਭਰਾ ਅਨਪੜ੍ਹ ਨੇ, ਕੋਈ ਗੱਲ ਨਹੀਂ, ਤੁਸੀਂ ਵਾਹਿਗੁਰੂ ਵਾਹਿਗੁਰੂ ਕਰ ਲੈਣਾ, ਮੂਲ ਮੰਤਰ ਕਰ ਲੈਣਾ। ਤੇ ਜਿਹੜੇ ਭੈਣ ਭਰਾ ਪੜ੍ਹੇ ਹੋਏ ਨੇ, ਫਿਰ ਤੁਸੀਂ ਆਨੰਦ ਸਾਹਿਬ ਕਰਨਾ। ਘੱਟੋ ਘੱਟ ਅੱਧਾ ਘੰਟਾ ਤੁਸੀਂ ਵਾਹਿਗੁਰੂ ਜੀ ਦੇ ਚਰਨਾਂ ਵਾਸਤੇ ਜ਼ਰੂਰ ਕੱਢਣਾ। ਤੁਸੀਂ ਐਂ ਦੇਖਿਓ ਵੀ ਜਿਹੜਾ ਤੁਸੀਂ ਇਹ ਤੀਹ ਮਿੰਟ ਤੀਹ ਮਿੰਟ ਅੱਜ ਤੁਸੀਂ ਕੱਢੋਗੇ ਨਾ, ਤਾਂ ਇਹ ਇੱਕ ਮਹੀਨਾ ਤੀਹ ਦਿਨਾਂ ਦਾ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨੀਆਂ ਖੁਸ਼ੀਆਂ ਲੈ ਕੇ ਆਏਗਾ, ਤੁਸੀਂ ਹੈਰਾਨ ਰਹਿ ਜਾਓਗੇ। ਤੇ ਇੱਕ ਭੈਣ ਮੇਰੀ ਹੋਰ ਮੈਨੂੰ ਕਮੈਂਟ ਕਰਦੀ ਹੈ ਕਿ ਦੀਦੀ, ਮੇਰੇ ਬੇਟੇ ਦਾ ਵੀਜ਼ਾ ਨਹੀਂ ਲੱਗ ਰਿਹਾ। ਤਾਂ ਭੈਣ, ਮੈਂ ਤੈਨੂੰ ਅੱਜ ਇਸ ਵੀਡੀਓ ਦੇ ਵਿੱਚ ਕਹਿੰਦੀ ਹਾਂ ਕਿ ਤੂੰ ਇਸ ਚੀਜ਼ ਨੂੰ ਵਿਸ਼ਵਾਸ ਨਾਲ ਕਰੀਂ, ਆ ਮਹੀਨੇ ਦੇ ਵਿੱਚ ਤੇਰੇ ਬੇਟੇ ਦਾ ਵੀਜ਼ਾ ਆ ਜਾਊਗਾ। ਕਹਿਣ ਤੋਂ ਮੇਰਾ ਭਾਵ ਹੈ ਵੀ ਵਾਹਿਗੁਰੂ ਜੀ ਤੇ ਗੁਰਬਾਣੀ ਤੇ ਤੁਸੀਂ ਵਿਸ਼ਵਾਸ ਕਰਕੇ ਤਾਂ ਦੇਖੋ। ਕਹਿਣ ਤੋਂ ਕਹਿੰਦੇ ਗੱਲੀਂ ਅਸੀਂ ਚੰਗੀਆਂ ਆਚਾਰੀਂ ਬੁਰੀਆਂ। ਗੱਲਾਂ ਨਾਲ ਤਾਂ ਕਹਿੰਦੇ ਆਪਾਂ ਬਹੁਤ ਪਹਾੜ ਕਰ ਦਿੰਦੇ ਹਾਂ, ਪਰ ਉਸ ਨੂੰ ਪ੍ਰੈਕਟੀਕਲੀ ਕਰਨਾ ਬਹੁਤ ਮੁਸ਼ਕਿਲ ਹੈ। ਕਰਕੇ ਤਾਂ ਦੇਖੋ, ਉਸਦੇ ਪਿਆਰ ਦੇ ਵਿੱਚ ਬੈਠ ਕੇ ਤਾਂ ਦੇਖੋ ਬੰਦਾ। ਦੇਖੋ, ਕੰਮਾਂ ਕਾਰਾਂ ਵਾਲੇ ਆਪਾਂ ਸਾਰੇ ਆ, ਕਿਸੇ ਨੂੰ ਟਾਈਮ ਨਹੀਂ ਹੈਗਾ। ਗੁਰੂ ਸਾਹਿਬ ਆਪਣੇ ਵਾਸਤੇ ਸੀਸ ਦੇ ਸਕਦੇ ਨੇ, ਆਪਦੇ ਪੋਤਿਆਂ ਨੂੰ ਦੇ ਸਕਦੇ ਨੇ, ਆਪ ਜਾ ਸਕਦੇ ਨੇ।
ਤੇ ਆਪਾਂ ਸਮਝ ਲਓ ਵੀ ਕਿੱਥੇ ਖੜੇ ਆ। ਇਹ ਚੀਜ਼ ਤੁਸੀਂ ਸਾਰੇ ਭੈਣ ਭਰਾਵਾਂ ਨੇ ਅੱਜ ਕਰਨੀ ਹੈ, ਤਾਂ ਕੋਸ਼ਿਸ਼ ਕਰਿਓ ਵੀ ਇੱਕ ਵਾਰ ਗੁਰੂ ਘਰ ਜਾ ਕੇ ਅੱਜ ਨਮਸਤਕ ਹੋ ਕੇ ਜ਼ਰੂਰ ਆਵੋ, ਗੁਰੂ ਸਾਹਿਬਾਂ ਦੇ ਅੱਗੇ ਆਪਣਾ ਇਹ ਸੀਸ ਝੁਕਾ ਕੇ ਆਪਣੇ ਜਿਹੜੇ ਮਾੜੇ ਕਰਮ ਨੇ, ਜਿਹੜੇ ਆਪਾਂ ਕਲਯੁਗ ਦੇ ਵਿੱਚ ਆ ਕੇ ਕਰ ਰਹੇ ਹਾਂ ਨਾ, ਇਹਨੂੰ ਕੱਟੇ ਜਾਣਾ। ਇਹ ਚੀਜ਼ ਤੁਸੀਂ ਪੂਰੇ ਵਿਸ਼ਵਾਸ ਨਾਲ ਕਰਨੀ ਹੈ। ਜਿਹੜਾ ਭੈਣ ਭਰਾ ਵਿਸ਼ਵਾਸ ਨਾ ਕਰੇਗਾ, ਉਹਦੇ ਵਾਹਿਗੁਰੂ ਜੀ ਬੇੜੇ ਜ਼ਰੂਰ ਪਾਰ ਕਰਨਗੇ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।